Babushahi Times 'ਚ ਸਭ ਦਾ ਸਵਾਗਤ ਹੈ ਤੇ ਇਸ ਵਾਰੀ Faridkot ਲੋਕ ਸਭਾ ਹਲਕੇ ਦੀ ਗੱਲ ਕਰੀਏ ਤਾਂ ਬੜਾ ਇੰਟਰਸਟਿੰਗ ਲੱਗ ਰਿਹਾ। ਪਹਿਲਾਂ ਤਾਂ ਬੀਜੇਪੀ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟਸ ਉੱਥੋਂ ਐਲਾਨੇ ਗਏ, ਉਹ ਦੋਨੋਂ ਹੀ ਜਿਹੜੇ ਨੇ ਫਨਕਾਰ ਨੇ, ਆਰਟਿਸਟ ਨੇ, ਮਿਊਜ਼ਿਕ ਇੰਡਸਟਰੀ ਦੇ ਨਾਲ ਜੁੜੇ ਹੋਏ ਨੇ, ਹੰਸਰਾਜ ਹੰਸ ਹੋਣ, ਕਰਮਜੀਤ ਅਨਮੋਲ ਹੋਣ, ਤੇ ਉਧਰੋਂ ਸਰਬਜੀਤ ਸਿੰਘ ਖਾਲਸਾ ਜਿਹੜੇ ਬੇਅੰਤ ਸਿੰਘ ਦੇ ਪੁੱਤਰ ਨੇ, ਉਹਨਾਂ ਨੇ ਵੀ ਚੋਣ ਲੜਨ ਦਾ ਫੈਸਲਾ ਲਿਆ। ਤੇ ਇਹਦੇ ਵਿੱਚ ਹੁਣ ਜਸਟਿਸ ਰਿਟਾਇਰਡ ਨੇ ਜਿਹੜੇ ਜ਼ੋਰਾ ਸਿੰਘ ਜੀ, ਜਿਹੜੇ ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋਏ ਸੀਗੇ, ਤੇ ਉਹਨਾਂ ਨੇ ਵੀ ਹੁਣ ਇੰਡੀਪੈਂਡੈਂਟਲੀ ਇਲੈਕਸ਼ਨ ਕੰਟੈਸਟ ਕਰਨ ਦਾ ਮਨ ਬਣਾਇਆ। ਉਹ ਸਾਡੇ ਨਾਲ ਫੋਨ ਤੇ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਕੀ ਕਾਰਨ ਹੈ ਜੀ ਜਿਹੜਾ ਤੁਸੀਂ ਇਸ ਵਾਰੀ ਆਮ ਆਦਮੀ ਪਾਰਟੀ ਛੱਡ ਕੇ ਆਜ਼ਾਦ ਤੌਰ ਤੇ ਜਿਹੜਾ ਹੈਗਾ ਉਹ ਇਲੈਕਸ਼ਨ ਲੜਨ ਦਾ ਫੈਸਲਾ ਲੈ ਰਹੇ ਹੋ?
ਦੇਖੋ, ਗੱਲ ਇਹ ਹੈ ਵੀ ਮੈਂ ਨਾ ਕਿ ਆਫਟਰ ਰਿਟਾਇਰਮੈਂਟ ਬਹਿਬਲ ਕਲਾਂ ਕੋਟਕਪੂਰਾ ਜਿਹੜੀ ਫਾਇਰਿੰਗ, ਉਹਦੀ ਇਨਕੁਆਇਰੀ ਰਿਪੋਰਟ ਸਬਮਿਟ ਕੀਤੀ। ਉਸ ਟਾਈਮ ਤੇ ਅਕਾਲੀ ਗਵਰਨਮੈਂਟ ਇਨ ਪਾਵਰ ਸੀ।
ਜੀ ਜੀ
ਜੂਨ 16 ਦੇ ਵਿੱਚ ਮੈਂ ਸਬਮਿਟ ਕੀਤੀ, ਲੇਕਿਨ ਐਜ਼ ਪਰ ਲਾਅ ਟੇਬਲ ਹੁੰਦੀ ਹੈ ਅਸੈਂਬਲੀ 'ਚ, ਰਿਪੋਰਟ ਡਿਸਕਸ ਹੁੰਦੀ ਹੈ, ਉਹਦੇ 'ਚ ਜੋ ਐਕਸ਼ਨ ਲੈਣਾ ਉਹ ਗਵਰਨਮੈਂਟ ਦੀ ਡਿਸਕ੍ਰਿਸ਼ਨ ਹੈ।
ਠੀਕ ਹੈ ਜੀ, ਠੀਕ ਹੈ
ਕਿਸੇ ਸਿਕਿਉਰਿਟੀ ਪਰਪਸ ਲਈ ਨਹੀਂ ਲੀਕ ਕਰ ਸਕਦੇ, ਉਹ ਗਵਰਨਮੈਂਟ ਨੇ ਦੇਖਣਾ। ਲੇਕਿਨ ਮੇਰੀ ਰਿਪੋਰਟ ਬਿਲਕੁਲ ਸਬਮਿਟ ਹੀ ਨਹੀਂ ਹੋਈ ਅਸੈਂਬਲੀ 'ਚ, ਠੀਕ ਹੈ। ਉਸ ਤੋਂ ਬਾਅਦ ਕਾਂਗਰਸ ਗਵਰਨਮੈਂਟ ਆਈ, ਉਹਨਾਂ ਨੇ ਵੀ ਨਹੀਂ ਟੇਬਲ ਨਹੀਂ ਕੀਤੀ। ਫਿਰ ਆਮ ਆਦਮੀ ਪਾਰਟੀ ਆਉਂਦੀ ਹੈਗੀ ਆ ਔਰ ਮੈਂ ਦਸੰਬਰ 18 ਦੇ ਵਿੱਚ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ।
ਜੀ, ਬਿਲਕੁਲ।
ਇਹਨਾਂ ਨੇ ਰਿਕੁਐਸਟ ਮੇਰੇ ਕੋਲ ਸਾਰੇ ਦੁਰਗੇਸ਼ ਪਾਠਕ, ਚੀਮਾ ਜੀ, ਕਈ ਮਤਲਬ ਰੋੜੀ ਜੀ, ਹੋਰ ਬੜੇ ਨੇ ਕੀ ਆਉਂਦੇ ਰਹੇ ਆ। ਤੇ ਮੇਰਾ ਵੀ ਇਹ ਸੀ ਵੀ ਪਬਲਿਕ ਨਾਲ ਬਹੁਤ ਧੱਕਾ ਹੋ ਰਿਹਾ, ਆਮ ਆਦਮੀ ਦੀ ਕਿਸੇ ਦੀ ਕੋਈ ਸੁਣਵਾਈ ਨਹੀਂ ਗੀ, ਤੇ ਕਿਉਂ ਨਾ ਕੋਈ ਇਹ ਕਿਸੇ ਪਲੇਟਫਾਰਮ 'ਤੇ ਜੁਆਇਨ ਹੋ ਕੇ ਤੇ ਉਹਨਾਂ ਦੀ ਕੋਈ ਵੀ ਪ੍ਰੋਬਲਮ ਮੈਂ ਸੋਲਵ ਕਰ ਸਕਦਾ ਹਾਂ ਤੇ ਮੈਨੂੰ ਕਰਨੀ ਚਾਹੀਦੀ ਹੈ।
ਜੀ
ਚਲੋ, ਮੈਂ ਉਸ ਕਰਕੇ ਫਿਰ ਉਹ ਆਮ ਆਦਮੀ ਪਾਰਟੀ ਤੇ ਕੰਪੇਅਰ ਕਰਕੇ ਆਮ ਆਦਮੀ ਪਾਰਟੀ ਜੁਆਇਨ ਕੀਤੀ।
ਜੀ
ਜੁਆਇਨ ਤੋਂ ਬਾਅਦ ਮੈਂ ਇਹ ਕਿਹਾ ਸੀ ਕਿ ਮੇਰੀ ਰਿਪੋਰਟ ਜਿਹੜੀ ਹੈਗੀ ਆ ਉਹਨੂੰ ਪਬਲਿਕ ਕੀਤਾ ਜਾਵੇ, ਠੀਕ ਹੈ। ਨਹੀਂ ਹੋਈ। ਮੈਂ ਲਿਖ ਕੇ ਹੀ ਭੇਜਿਆ, ਪਬਲਿਕ ਨਹੀਂ ਕੀਤੀ।
ਜੀ ਜੀ
ਫਿਰ ਮੈਂ 2 ਸਾਲ ਐਜ਼ ਪ੍ਰੈਜ਼ੀਡੈਂਟ ਲੀਗਲ ਵਿੰਗ ਦਾ ਰਿਹਾ। ਉਸ ਟਾਈਮ 'ਤੇ ਜਦੋਂ ਮੈਂ ਜੁਆਇਨ ਕੀਤਾ, ਨੀਅਰ ਅਬਾਊਟ 20 ਲਾਇਰ ਸੀ ਸਾਰੇ ਪਾਰਟੀ ਵਿੱਚ ਥਰੂਆਊਟ ਪੰਜਾਬ।
ਹੂੰ
ਸਾਰੇ ਲਾਇਰ ਜਿਹੜੇ ਪਾਰਟੀ ਛੱਡ ਚੁੱਕੇ ਸੀ ਔਰ ਪਾਰਟੀ ਦੇ ਖਿਲਾਫ ਬੜਾ ਬੋਲਦੇ ਸੀ।
ਜੀ,
ਮੈਂ ਉਹਨਾਂ ਨੂੰ ਬੜਾ ਕਨਵਿੰਸ ਕੀਤਾ ਵੀ ਕੋਈ ਗੱਲ ਨਹੀਂ, ਇਹ ਸਿਸਟਮ ਬੜਾ ਕਰਪਟ ਹੋ ਚੁੱਕਿਆ ਹੈ, ਸਿਸਟਮ ਨੂੰ ਚੇਂਜ ਕਰਨ ਵਾਸਤੇ ਤੁਹਾਨੂੰ ਜਿਹੜੇ ਪੜ੍ਹੇ ਲਿਖੇ ਲੋਕ ਆ ਉਹਨੂੰ ਅੱਗੇ ਆਉਣਾ ਚਾਹੀਦਾ। ਆਪਾਂ ਸੈਕਰੀਫਾਈਸ ਕਰ ਸਕਦੇ ਹੋ। ਬਾਕੀ ਜਿਹੜੇ ਹੁਣ ਪਹਿਲਾਂ ਜਦ ਆਜ਼ਾਦੀ ਆਈ ਉਦੋਂ ਵੀ ਲੋਕਾਂ ਨੇ ਸੈਕਰੀਫਾਈਸ ਕੀਤਾ, ਵੱਖਰੇ ਵੱਖਰੇ ਧਰਮਾਂ 'ਚੋਂ ਆਏ। ਤੁਸੀਂ ਆਪਣਾ ਕੰਮ ਕਰੀ ਚੱਲੋ ਜਿਹੜਾ ਪ੍ਰੋਫੈਸ਼ਨ ਹੈ, ਤੇ ਤੁਸੀਂ ਆਪਣੇ ਅੱਗੇ ਲੋਕਾਂ ਨੂੰ ਇਹ ਤਾਂ ਅਵੇਅਰ ਕਰ ਸਕਦੇ ਨਾ, ਦੱਸ ਸਕਦੇ ਹੋ 2-4 ਮਿੰਟ, 5 ਮਿੰਟ, ਵੀ ਕਿਹੜੀ ਪਾਰਟੀ ਚੰਗੀ ਆ ਔਰ ਕੀ ਹੋਣਾ ਚਾਹੀਦਾ, ਚੇਂਜ ਕਿਵੇਂ ਆਏਗੀ, ਤੇ ਤੁਸੀਂ ਨਾਲ ਲੱਗੋ।
ਬਿਲਕੁਲ, ਹਾਂਜੀ
ਉਸ ਤੋਂ ਬਾਅਦ ਫਿਰ ਲਾਇਰਸ ਮੇਰੇ ਨਾਲ ਸ਼ੁਰੂ ਹੋ ਕੇ ਜੁੜਨੇ, ਹਰ ਡਿਸਟ੍ਰਿਕਟ ਚੋਂ 10-10, 20-20, 50-50 ਲਾਇਰ ਹੋ ਗਏ, ਜੁੜ ਗਏ। 2000 ਤੋਂ ਉੱਪਰ ਲਾਇਰ ਤੋੜ ਪੰਜਾਬ ਹੋ ਗਏ।
ਠੀਕ ਹੈ ਜੀ। ਓਕੇ।
ਔਰ ਉਸ ਤੋਂ ਬਾਅਦ ਸਾਰੇ ਲਾਇਰਸ ਮੈਨੂੰ ਰਿਕੁਐਸਟ ਕਰ ਰਹੇ ਸੀ ਵੀ ਸਾਡੀ 5 ਮਿੰਟ ਮੀਟਿੰਗ ਕਰਾਓ ਸੀਐਮ ਸਾਹਿਬ ਨਾਲ, ਕੇਜਰੀਵਾਲ ਸਾਹਿਬ ਨਾਲ, ਜਾਂ ਨਾ ਕੀ ਜੋ ਵੀ ਇਹਨਾਂ ਦੇ। ਬੜੀ ਵਾਰੀ ਮੈਂ ਰਿਕੁਐਸਟ ਕੀਤੀ, ਲੇਕਿਨ ਕਿਸੇ ਨੇ ਕੋਈ ਉਸ ਮਤਲਬ ਗੱਲ 'ਤੇ ਧਿਆਨ ਨਹੀਂ ਦਿੱਤਾ। ਲਾਇਰਸ ਮੈਨੂੰ ਕੰਪਲੇਂਟ ਕਰਦੇ ਸੀ ਕਿ ਦੇਖੋ, ਆਲਰੇਡੀ ਪਹਿਲੇ ਵੀ ਸਾਡੇ ਨਾਲ ਇਹ ਹੋਈ, ਅਸੀਂ ਤੁਹਾਡੇ ਮੁਤਾਬਕ ਅਸੀਂ ਪਾਰਟੀ ਦੇ ਵਿੱਚ ਆਏ, ਪਾਰਟੀ ਨੂੰ ਸਪੋਰਟ ਕੀਤਾ, ਵੀ ਤੁਸੀਂ ਇੱਕੇ ਪ੍ਰੋਫੈਸ਼ਨ 'ਚ ਹੋਣ ਕਰਕੇ ਸਾਡੀਆਂ ਪ੍ਰੋਬਲਮ ਨੂੰ ਜਾਣਦੇ ਹੈਗੇ, ਲੇਕਿਨ ਕਿਸੇ ਨੇ ਨਾ ਕੀ ਉਹ ਗੱਲ 'ਤੇ ਧਿਆਨ ਨਹੀਂ ਦਿੱਤਾ। ਮੈਂ ਬੜਾ ਕੋਸ਼ਿਸ਼ ਕੀਤੀ, ਸੀਐਮ ਸਾਹਿਬ ਨੂੰ ਵੀ ਮੈਂ ਰਿਕੁਐਸਟ ਕੀਤੀ, ਕੇਜਰੀਵਾਲ ਸਾਹਿਬ ਨੂੰ ਵੀ ਕੀਤੀ, ਪਾਠਕ ਜੀ ਆ ਉਹਨਾਂ ਨੂੰ ਵੀ ਕੀਤੀ, ਔਰ ਮੈਂ ਰਿਪੋਰਟ ਬਾਰੇ ਵੀ ਕਿਹਾ ਵੀ ਤੁਸੀਂ ਕੀ ਮੇਰੀ ਰਿਪੋਰਟ ਪਬਲਿਕ ਕਰੋ ਤਾਂ ਪਬਲਿਕ ਨੂੰ ਪਤਾ ਲੱਗਣਾ ਚਾਹੀਦਾ ਵੀ ਕੀ ਇਹਦੇ ਵਿੱਚ ਹੈ, ਕੀ ਨਹੀਂ, ਔਰ who is responsible. ਜਥੇਦਾਰ ਕੌਂਕਾ ਜੀ ਦਾ ਮਰਡਰ ਹੋਇਆ, ਉਹਦੀ ਰਿਪੋਰਟ ਆਫਟਰ 30 ਈਅਰ ਆਈ, ਹੁਣ
ਹੂੰ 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 ਕੋਈ ਐਕਸ਼ਨ ਨਹੀਂ।
ਕੋਈ ਐਕਸ਼ਨ ਨਹੀਂ। ਕੁੰਵਰ ਵਿਜੇ ਪ੍ਰਤਾਪ ਵੀ ਰੌਲਾ ਪਾ ਰਹੇ ਆ ਵੀ ਇਨਸਾਫ ਮਿਲਣਾ ਚਾਹੀਦਾ। ਮੈਂ ਵੀ ਬੇਅਦਬੀ ਵਾਸਤੇ ਮਤਲਬ ਆਪਣਾ ਬੀਇੰਗ ਸਿੱਖ, ਮੈਂ ਆਪਣੀ ਓਨੈਸਟਲੀ ਰਿਪੋਰਟ ਸਬਮਿਟ ਕੀਤੀ ਸੀ। ਮੈਂ ਵੀ ਚਾਹੁੰਦਾ ਸੀ ਵੀ ਇਨਸਾਫ ਮਿਲਣਾ ਚਾਹੀਦਾ, ਲੇਕਿਨ ਸਾਰੀਆਂ ਗੌਰਮੈਂਟਾਂ ਨੇ ਕੀ ਇਹਦੇ 'ਤੇ ਮਤਲਬ ਸਿਆਸਤ ਕਰਦੇ ਰਹੀਆਂ, ਕਿਸੇ ਨੂੰ ਕੋਈ ਇਨਸਾਫ ਬਾਰੇ ਕੋਈ ਕਿਸੇ ਦਾ ਧਿਆਨ ਨਹੀਂ।
ਸਿਆਸਤ ਕੀਤੀ। ਹੂੰ।
ਫਿਰ ਇਸ ਕਰਕੇ ਅਲਟੀਮੇਟਲੀ ਮੈਂ ਨਾ ਕੀ ਇੰਡੀਪੈਂਡੈਂਟ, ਆਪਣਾ ਇਲਾਕਾ ਮੇਰਾ ਉਹੀ ਹੈਗਾ ਨਿਹਾਲ ਸਿੰਘ ਵਾਲੇ 'ਚ, ਮੇਰਾ ਪਿੰਡ ਢੁੱਡੀਕੇ ਫਾਲ ਕਰਦਾ, ਲਾਲਾ ਲਾਜਪਤ ਰਾਏ ਜੀ ਦਾ ਪਿੰਡ ਹੈਗਾ, ਉਸ ਪਿੰਡ ਮੈਂ ਬਲੋਂਗ ਕਰਦਾ।
ਬਿਲਕੁਲ ਬਿਲਕੁਲ ਜੀ, ਬੜਾ ਇਤਿਹਾਸਿਕ ਮੈਂ।
ਉਸ ਪਿੰਡ 'ਚ ਨਾ ਕੀ ਇਹ ਉਸ ਏਰੀਏ 'ਚ ਹੀ ਇਹ ਜਿਹੜੀ ਆ ਮਤਲਬ ਕੋਟਕਪੂਰਾ, ਬਹਿਬਲ ਕਲਾਂ ਜਿਹੜੇ ਫਾਲ ਕਰਦੇ ਆ, ਉੱਧਰ ਹੀ ਬੇਅਦਬੀ ਹੋਈ ਹੈ। ਤੇ ਮੈਂ ਫਿਰ ਉਹ ਸੋਚਿਆ ਵੀ ਇਹ ਕਿਉਂ ਨਾ ਕਿ ਪਬਲਿਕ ਨੂੰ ਨਾ ਕੀ ਇਹ ਦੱਸਿਆ ਜਾਵੇ ਵੀ ਰਿਪੋਰਟ ਵਿੱਚ ਕੀ ਆ ਔਰ ਕੌਣ ਜ਼ਿੰਮੇਵਾਰ ਹੈ ਗੌਰਮੈਂਟ ਇਹਨਾਂ ਦੇ ਕਾਰਨ।
ਠੀਕ ਹੈ। ਠੀਕ ਹੈ, ਠੀਕ ਹੈ।
ਇਸ ਕਰਕੇ ਫਿਰ ਮੈਂ ਇੰਡੀਪੈਂਡੈਂਟ ਡਿਸੀਜਨ ਲਿਆ।
ਠੀਕ ਹੈ। ਤੇ ਲੱਗਦਾ ਵੀ ਤੁਹਾਨੂੰ ਉਹ ਕਿਉਂਕਿ ਬੜਾ ਜਿਹੜੀ ਮਲਟੀ ਕਾਰਨਰਡ ਫਾਈਟ ਹੈਗੀ ਹੈ, ਬੀਜੇਪੀ ਵੀ ਹੈ ਇੱਥੇ, ਆਮ ਆਦਮੀ ਪਾਰਟੀ ਵੀ ਹੈ, ਕਾਂਗਰਸ ਵੀ ਹੈ, ਤੇ ਜਿਵੇਂ ਤੁਸੀਂ ਬੇਅਦਬੀ ਨੂੰ ਲੈ ਕੇ ਜਿਹੜਾ ਚੱਲ ਰਿਹਾ ਉਹਨੂੰ ਬੜਾ ਇਹ ਤੁਸੀਂ ਇੰਪੋਰਟੈਂਟ ਇਸ਼ੂ ਮੰਨਦੇ ਹੋ ਔਰ ਹੈ ਵੀ ਪੰਜਾਬੀਆਂ ਲਈ, ਕੌਮ ਦੇ ਲਈ, ਉਵੇਂ ਅਸੀਂ ਸਰਬਜੀਤ ਸਿੰਘ ਨਾਲ ਗੱਲ ਕੀਤੀ ਸੀ ਜਿਹੜੇ ਇਸੇ ਹਲਕੇ ਤੋਂ ਚੋਣ ਲੜ ਰਹੇ ਨੇ, ਉਹਨਾਂ ਨੇ ਵੀ ਇਹ ਕਿਹਾ ਵੀ ਮੇਰੇ ਲਈ ਬੇਅਦਬੀ ਦਾ ਜਿਹੜਾ ਮੁੱਦਾ ਉਹ ਬੜਾ ਇੰਪੋਰਟੈਂਟ ਹੈ। ਤੇ ਸੋ ਲੋਕਾਂ 'ਚ ਕਨਫਿਊਜ਼ਨ ਨਾ ਹੋਊਗੀ ਵੀ ਬੇਅਦਬੀ ਦਾ ਇਨਸਾਫ ਲਈ ਤੁਸੀਂ ਸਹੀ, ਤੁਹਾਨੂੰ ਚੁਣਿਆ ਜਾਣਾ ਚਾਹੀਦਾ ਹੈ ਜਾਂ ਸਰਬਜੀਤ ਸਿੰਘ ਨੂੰ ਚੁਣਿਆ ਜਾਣਾ ਚਾਹੀਦਾ ਜਾਂ ਕਿਸੇ ਪੋਲੀਟੀਕਲ ਪਾਰਟੀ ਦੇ ਜਿਹੜੇ ਕੈਂਡੀਡੇਟ ਨੂੰ ਚੁਣਿਆ ਜਾਣਾ ਚਾਹੀਦਾ। ਸੋ ਉਸ ਕਨਫਿਊਜ਼ਨ ਨੂੰ ਤੁਸੀਂ ਕਿਵੇਂ ਦੂਰ ਕਰੋਗੇ, ਲੋਕਾਂ ਨੂੰ ਕਿਵੇਂ ਕਨਵਿੰਸ ਕਰੋਗੇ?
ਦੇਖੋ ਗੱਲ ਹੈ, ਮੈਂ ਤਾਂ ਮੌਕੇ 'ਤੇ ਜਾ ਕੇ ਪਿੰਡਾਂ ਵਿੱਚ ਫਿਰ ਕੇ ਉੱਥੇ ਉਸ ਏਰੀਏ 'ਚ ਘੁੰਮ ਕੇ ਡਿਫਰੈਂਟ ਸੈਕਸ਼ਨ ਤੋਂ ਨਾ ਕੀ ਇਨਕੁਆਇਰੀਆਂ ਕੀਤੀਆਂ, ਠੀਕ ਹੈ। ਮੈਂ ਉਹ ਰਿਪੋਰਟ ਜਿਹੜੀ ਆ ਓਨੈਸਟਲੀ ਜੋ ਬਣਦੀ ਸੀ ਉਹ ਰਿਪੋਰਟ ਸਬਮਿਟ ਕੀਤੀ ਹੈ, ਠੀਕ ਹੈ। ਔਰ ਮੇਰੇ ਤੋਂ ਜ਼ਿਆਦਾ ਕੋਈ ਉਸ ਰਿਪੋਰਟ ਬਾਰੇ ਤਾਂ ਕੋਈ ਜਾਣਦਾ ਨਹੀਂ ਗਾ, ਔਰ ਮੈਨੂੰ ਤਾਂ ਗਰੀਵੈਂਸ ਇੰਨੀ ਹੈ ਵੀ ਮੇਰੀ ਰਿਪੋਰਟ ਸਬਮਿਟ ਪਬਲਿਕ ਕਰ ਤਾਂ ਮੈਨੂੰ ਕੀ ਇਤਰਾਜ਼ ਆ, ਕਰੋ ਰਿਪੋਰਟ ਪਬਲਿਕ, ਪਬਲਿਕ ਨੂੰ ਪਤਾ ਲੱਗ ਜੇ, ਠੀਕ ਹੈ, ਠੀਕ ਹੈ।
ਬਿਲਕੁਲ ਜੀ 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 ਜੀ
ਉਹ ਔਰ ਉਸ ਇਲਾਕੇ 'ਚ ਮੈਨੂੰ ਹੁਣ ਘੱਟੋ ਘੱਟ ਅੱਜ ਹੀ ਮੈਂ ਤਾਂ ਕੱਲ੍ਹ ਹੀ ਇਹ ਡਿਸੀਜਨ ਲਿਆ ਤੇ ਮੋਰ ਦੈਨ 100 ਟੈਲੀਫੋਨ ਮੰਨ ਲਓ ਉਸ ਇਲਾਕੇ 'ਚੋਂ ਮੈਨੂੰ ਆ ਚੁੱਕੇ ਆ ਵੀ ਜੀ ਬਿਲਕੁਲ ਠੀਕ ਹੈ, ਤੁਸੀਂ ਨਾ ਕੀ ਜੋ ਸਟੈਪ ਲਿਆ ਰਾਈਟ ਲਿਆ ਔਰ ਤੁਹਾਨੂੰ ਇਹ ਪਬਲਿਕ ਕਰਨੀ ਚਾਹੀਦੀ ਹੈ, ਬੀਇੰਗ ਸਿੱਖ ਤੁਸੀਂ ਇਸ ਤਰ੍ਹਾਂ ਦੀ ਰਿਪੋਰਟ ਸਬਮਿਟ ਕੀਤੀ ਆ ਔਰ ਇਨਸਾਫ ਚਾਹੁੰਦੇ ਆ।
ਠੀਕ ਹੈ।
ਕੁੰਵਰ ਵਿਜੇ ਪ੍ਰਤਾਪ ਵੀ ਇਸੇ ਪੁਆਇੰਟ 'ਤੇ ਲੜਦਾ ਆ, ਲੇਕਿਨ ਕਿਸੇ ਦੀ ਕੋਈ ਸੁਣਵਾਈ ਨਹੀਂ। ਇਸ ਕਰਕੇ ਮੈਂ ਤਾਂ ਆਪਣੀ ਰਿਪੋਰਟ ਬਾਰੇ ਜੋ ਹੈਗਾ ਅਸਲੀਅਤ ਉਹ ਦੱਸਣੀ ਪਬਲਿਕ ਨੂੰ, ਠੀਕ ਹੈ। ਤੇ ਪਬਲਿਕ ਨੇ ਦੇਖਣਾ ਵੀ ਕੀ ਉਹ ਚਾਹੁੰਦੇ ਆ ਵੀ ਬੇਅਦਬੀ ਹੋਣੀ ਚਾਹੀਦੀ ਹੈ ਜਾਂ ਕੰਟੀਨਿਊ ਹੁੰਦੀ ਰਹੇ, ਜਾਂ ਬੇਅਦਬੀ 'ਤੇ ਕੋਈ ਜਿਹੜਾ ਕਰਦਾ ਉਹ 'ਤੇ ਐਕਸ਼ਨ ਹੋਣਾ ਚਾਹੀਦਾ।
ਜੀ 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 ਠੀਕ ਹੈ। ਚਲੋ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ।
Thank you, thank you, thank you, thank you, thank you.
ਜੀ, ਠੀਕ ਹੈ ਜੀ।